ਮੇਰਾ ਨਾਮ ਜਸਦੀਪ ਹੈ ਜੀ, ਪਿੰਡ ਬਾਲਮਗੜ੍ਹ ਦਾ ਮੈਂ ਮੌਜੂਦਾ ਸਰਪੰਚ। ਉਹਦੇ ਬਾਰੇ ਕਹਿਣਾ ਚਾਹਾਂਗੇ ਜੀ ਵੀ ਸਾਡੇ ਵੱਲੋਂ, ਪੰਚਾਇਤ ਵੱਲੋਂ ਉਹਨਾਂ ਨੂੰ ਨੌਂ ਵਜੇ ਦੇ ਟਾਈਮ ਦਿੱਤਾ ਗਿਆ ਸੀ। ਨੌਂ ਵਜੇ ਦੇ ਟਾਈਮ ਤੋਂ ਪਹਿਲਾਂ ਹੀ ਉਹਨਾਂ ਨੇ ਪਤਾ ਨਹੀਂ ਕੀ ਉਹਨਾਂ ਦੇ ਮਨ ਦੇ ਵਿੱਚ ਆਈ, ਉਹਨਾਂ ਨੇ ਮੁੰਡੇ ਦਾ ਕਤਲ ਕਰ ਦਿੱਤਾ। ਇਹਦੇ ਵਿੱਚ ਵੀ ਜਗਦੀਪ ਸਿੰਘ ਦੀ ਜਿਹੜੀ ਡੈਥ ਹੋ ਚੁੱਕੀ ਆ ਹੁਣ। ਤੇ ਸਾਡੇ ਵੱਲੋਂ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਕਿ ਜਲਦ ਤੋਂ ਜਲਦ ਬੰਦੇ ਗ੍ਰਿਫਤਾਰ ਕੀਤੇ ਜਾਣ। ਉਸ ਤੋਂ ਪਹਿਲਾਂ ਅਸੀਂ ਉਹਦਾ ਕੋਈ ਪੋਸਟਮਾਰਟਮ ਨਹੀਂ ਕਰਵਾਉਣਾ ਤੇ ਨਾ ਹੀ ਸੰਸਕਾਰ ਕਰਨਾ। ਸਾਡੇ ਧਿਆਨ 'ਚ ਤਾਂ ਇਹੀ ਆਇਆ ਜੀ, ਸਾਡੇ ਨਾਲ ਖੇਡਦਾ ਸੀ, ਬਚਪਨ ਤੋਂ ਅਸੀਂ ਇਕੱਠੇ ਵੀ ਰਹੇ ਹਾਂ, ਖੇਡਦਾ ਵੀ ਸਾਡੇ ਨਾਲ, ਸਾਨੂੰ ਤਾਂ ਇਹੋ ਜਿਹਾ ਬੰਦਾ ਲੱਗਦਾ ਨਹੀਂ ਸੀ। ਉਹੀ ਮੁੱਦਾ ਸੀ ਉਹਨਾਂ ਦਾ ਜੀ ਜਿਹੜਾ ਉਹਦੇ ਤੇ ਦੋਸ਼ ਲੱਗ ਰਿਹਾ ਸੀ, ਜਿਹੜਾ ਕਿ ਬੇਬੁਨਿਆਦ ਲੱਗਦਾ ਮੈਨੂੰ ਤਾਂ, ਕਿਉਂਕਿ ਜੇ ਏਜ ਦਾ ਡਿਫਰੈਂਸ ਵੇਖੀਏ ਜਾਂ ਉਹਦੀ ਸਿਆਣਪ ਦੀ ਗੱਲ ਕਰੀਏ ਤਾਂ ਉਹ ਇਹੋ ਜਿਹੇ ਕੰਮਾਂ ਦੇ ਵਿੱਚ ਪਹਿਲਾਂ ਵੀ ਨਹੀਂ ਆਇਆ ਸੀ। ਸੋ ਇਸੇ ਕਰਕੇ ਅਸੀਂ ਤਾਂ ਉਹਨਾਂ ਨੂੰ ਆਖਿਆ ਸੀ ਪਿੰਡ 'ਚ ਆਪਾਂ ਰਾਜੀਨਾਮਾ ਕਰ ਦਿੰਦੇ ਆ, ਪਰ ਉਹਨਾਂ ਨੇ ਰਾਜੀਨਾਮੇ ਤੋਂ ਪਹਿਲਾਂ ਹੀ ਉਹਦਾ ਕਤਲ ਕਰ ਦਿੱਤਾ। ਦੀ ਕਾਰਵਾਈ ਤਾਂ ਇਹ ਆ ਜੀ ਵੀ ਇੱਕ ਬੰਦਾ ਗ੍ਰਿਫਤਾਰ ਹੋਇਆ, ਦੋ ਬਾਕੀ ਆ। ਸੋ ਸਾ- ਸਾਡੀ ਤਾਂ ਇਹ ਹੱਥ ਜੋੜ ਕੇ ਬੇਨਤੀ ਆ ਵੀ ਵੀ ਉਹਦੀ ਲਾਸ਼ ਨੂੰ ਰੋਲ ਨਾ ਦਿੱਤਾ ਜਾਵੇ ਤੇ ਜਲਦ ਤੋਂ ਜਲਦ ਬੰਦੇ ਗ੍ਰਿਫਤਾਰ ਕੀਤੇ ਜਾਣ। ਹਾਂ, ਸੁਣਨ ਦੇ ਵਿੱਚ ਆਇਆ ਜੀ ਵੀ ਉਹਨੇ ਪੰਦਰਾਂ ਦਿਨ ਪਹਿਲਾਂ ਟਾਇਲਟ ਕਲੀਨਰ ਆਪਣਾ ਹਾਰਪਿਕ ਪੀਤਾ ਸੀਗਾ। ਮੋਬਾਈਲ ਦਾ ਕੋਈ ਮਸਲਾ ਸੀਗਾ, ਮੋਬਾਈਲ ਫੜਿਆ ਗਿਆ ਕੋਈ। ਉਸ ਬਾਰੇ ਤਾਂ ਇਹੀ ਪਤਾ ਲੱਗਿਆ ਜੀ ਵੀ ਉਹਦੇ ਕੋਲ ਕੋਈ ਮੋਬਾਈਲ ਫੜਿਆ ਗਿਆ ਜਾਂ ਇਹ ਮਸਲਾ ਸਾਹਮਣੇ ਆਇਆ। ਨਹੀਂ, ਉਹ ਮੈਟਰ ਦਾ ਨਹੀਂ ਪੱਕਾ ਪਤਾ, ਪਰ ਮੋਬਾਈਲ ਫੜਿਆ ਗਿਆ ਉਹਦੇ ਕੋਲੋਂ ਕਹਿੰਦੇ। ਆ ਉਹਦਾ ਮੋਬਾਈਲ ਜਿਹੜਾ ਜੀ ਉਹ ਖਰਾਬ ਸੀਗਾ, ਸੂਤ ਹੋਣਾ ਦਿੱਤਾ ਹੋਇਆ ਸੀ ਉਹਨੇ, ਸ਼ਹਿ- ਸ਼ਹਿਰ ਫੜਾਇਆ ਸੀ, ਪਤਾ ਨਹੀਂ ਪਿੰਡ ਫੜਾਇਆ ਸੀ। ਜ਼ਰੂਰ ਇਹ ਗੱਲ ਪੱਕੀ ਆ ਵੀ ਉਹਦੇ ਕੋਲੇ ਫੋਨ ਹੈ ਨਹੀਂ ਸੀ, ਜਗਦੀਪ ਸਿੰਘ ਕੋਲੇ, ਜਿਹਦਾ ਕਤਲ ਕੀਤਾ ਗਿਆ।
ਕਤਲਕਾਂਡ ਦੇ ਸਬੰਧ ਚ ਪਿੰਡ ਵੱਲੋਂ ਕੋਈ ਮਤਾ ਪਾਇਆ ਗਿਆ ਜੀ?
ਹਾਂਜੀ, ਪਿੰਡ ਵੱਲੋਂ ਤੇ ਸਮੂਹ ਪੰਚਾਇਤ ਵੱਲੋਂ ਵੀ ਜਿਹੜਾ ਸਾਥ ਦੇਵੇਗਾ ਜਾਂ ਆਉਂਦੇ ਸਮੇਂ ਦੇ ਵਿੱਚ ਕਾਰਵਾਈ ਤੋਂ ਬਾਅਦ ਕੋਈ ਜ਼ਮਾਨਤ ਦਊਗਾ ਜਾਂ ਅੱਜ ਦੇ ਸਮੇਂ ਵਿੱਚ ਉਹਨਾਂ ਦਾ ਸਾਥ ਦਊਗਾ, ਉਹਨਾਂ ਦਾ ਬਾਈਕਾਟ ਕੀਤਾ ਜਾਂਦਾ ਜੀ ਪਿੰਡ ਵੱਲੋਂ, ਉਹਨਾਂ ਦਾ ਭਾਂਡਾ ਤਿਆਗਿਆ ਜਾਂਦਾ ਤੇ ਜੋ ਵੀ ਮਤਲਬ ਮੁਜਰਮ ਹੈਗੇ ਆਗੇ ਉਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਸਾਨੂੰ ਇੱਕ ਇਤਲਾਹ ਮਿਲੀ ਸੀਗੀ ਤੇ ਰੁੱਕਾ ਵੀ ਥਾਣੇ ਪਹੁੰਚ ਗਿਆ ਸੀਗਾ ਵੀ ਇੱਕ ਬੱਲੂਗੜ੍ਹ ਮਰਡਰ ਹੋਇਆ ਮੁੰਡੇ ਦਾ, ਤੇ ਜਿਹੜਾ ਵੀ ਜਿਹਦੀ ਡੈੱਡ ਬੋਡੀ ਲਿਆ ਕੇ ਮੋਰਚਰੀ 'ਚ ਸਿਵਲ ਹਸਪਤਾਲ ਮੁਕਤਸਰ ਰਖਾਈ ਗਈ ਆ। ਤੇ ਅਸੀਂ ਮੌਕੇ ਤੇ ਸਿਵਲ ਹਸਪਤਾਲ ਮੌਕੇ ਤੇ ਪਹੁੰਚ ਗਏ ਸੀ, ਜਿੱਥੇ ਉਹ ਮ੍ਰਿਤਕ ਦੇ ਪਿਤਾ ਹਰਪਾਲ ਸਿੰਘ ਮਿਲੇ। ਹਰਪਾਲ ਸਿੰਘ ਨੇ ਸਾਨੂੰ ਦੱਸਿਆ ਕਿ ਮੇਰੇ ਬੇਟੇ ਜਗਦੀਪ ਸਿੰਘ ਦੀ ਵੀ ਅ, ਤਿੰਨ ਬੰਦਿਆਂ ਨੇ ਕਤਲ ਕਰ ਦਿੱਤਾ ਤੇ ਜਿਨ੍ਹਾਂ ਦੀ ਅਸੀਂ ਡੈੱਡ ਬੋਡੀ ਲੈ ਕੇ ਤੇ ਮੋਰਚਰੀ 'ਚ ਰਖਵਾਈ ਆ। ਤੇ ਉਹਦੇ ਅ, ਹਰਪਾਲ ਸਿੰਘ ਦੇ ਬਿਆਨਾਂ ਤੇ ਅਸੀਂ ਮੁਕੱਦਮਾ ਦਰਜ ਕਰਤਾ। ਮੁਕੱਦਮਾ ਦਰਜ ਕਰਕੇ ਦੋਸ਼ੀਆਂ ਦੀ ਭਾਲ ਜਾਰੀ ਹੈ।
ਤੇ ਕੀ ਮਾਮਲਾ ਦਾ ਕੋਈ ਪਤਾ ਲੱਗਿਆ?
ਇਹ ਮਾਮਲੇ ਦੀ ਹਜੇ ਤਫਤੀਸ਼ ਕਰ ਰਹੇ ਹਾਂ ਜੀ, ਜੋ ਵੀ ਤੱਥ ਸਾਹਮਣੇ ਆਉਣਗੇ ਉਸ ਮੁਤਾਬਕ ਤਫਤੀਸ਼ ਕੀਤੀ ਜਾਵੇਗੀ।